ਅਸੀਂ ਜੈਤੋ ਦੇ 4 ਨੰਬਰ ਚੌਂਕ ਵਿੱਚ ਬੈਠੇ ਹਾਂ। ਇੱਥੇ ਇੱਕ ਮਜ਼ਦੂਰ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਦੇ ਨਾਲ। ਪਰਿਵਾਰ ਨੂੰ ਅੱਜ 4 ਦਿਨ ਹੋ ਗਏ, ਕੋਈ ਇਨਸਾਫ ਨਹੀਂ ਮਿਲਿਆ, ਪਰ ਅਜੇ ਤੱਕ ਕੋਈ ਨਹੀਂ ਫੜਿਆ ਗਿਆ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਪਰਿਵਾਰ ਵੱਲੋਂ ਜਾਣੀ ਕਿ ਇੱਥੇ ਇਨਸਾਫ ਲਈ ਧਰਨਾ ਲਾਇਆ ਗਿਆ। 4 ਦਿਨ ਹੋ ਗਏ ਨੇ, ਜਾਣੀ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ, ਉਧਰ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਉਹ ਵੀ ਜਾਣੀ ਕਿ ਇੱਥੇ ਰੱਖੀ ਗਈ ਆ।
ਉਹ ਲੋਕ ਸੂਤਰ ਦੱਸਦੇ ਆ ਵੀ ਇਹ ਗੱਡੀ ਜੈਤੋ ਦੇ MLA ਦੇ ਕਿਸੇ ਨੇ ਦੀ ਕੀਤੀ ਹੈ। ਉਹ ਬੱਚਾ ਸਾਡਾ ਇੱਕ ਡੈੱਡ ਬੋਡੀ ਦੇ ਰੂਪ ਦੇ ਵਿੱਚ ਪਿਆ ਹੈ। ਉਸ ਨੂੰ ਇਨਸਾਫ ਦਿੱਤਾ ਜਾਵੇ। ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ ਉਹਨਾਂ ਬੰਦਿਆਂ ਨੂੰ ਟਰੇਸ ਕੀਤਾ ਜਾਵੇ, ਉਹ ਗੱਡੀ ਫੜ ਕੇ ਤੇ ਉਸ ਮੁਲਜ਼ਮ ਨੂੰ ਫੜ ਕੇ ਉਹ 'ਤੇ ਜੋ ਕਾਨੂੰਨੀ ਕਾਰਵਾਈ ਹੈ ਕੀਤੀ ਜਾਵੇ। ਹਰੇਕ ਗੱਲ ਦੇ ਉੱਤੇ ਸਾਨੂੰ ਡੈੱਡ ਬੋਡੀਆਂ ਚੌਂਕ ਦੇ ਵਿੱਚ ਰੱਖ ਕੇ ਇਨਸਾਫ ਮੰਗਣਾ ਪਊਗਾ। ਅਸੀਂ ਕਹਿੰਦੇ ਵੀ ਜਿਹੜੇ ਚੌਂਕ ਤੋਂ ਲੈ ਕੇ ਦਾਣਾ ਮੰਡੀ ਤੱਕ CCTV ਲੱਗਿਆ, ਉਹਨਾਂ ਨੂੰ ਚੈੱਕ ਕੀਤਾ ਜਾਵੇ। ਅਸੀਂ ਦੱਸ ਰਹੇ ਹਾਂ ਵੀ ਫਲਾਣੇ ਪਿੰਡ ਦਾ, ਉਹਨੂੰ ਫੜਿਆ ਜਾਵੇ, ਉਹਨੂੰ ਟਰੇਸ ਕੀਤਾ ਜਾਵੇ ਤੇ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਅਸੀਂ ਜੈਤੋ ਦੇ 4 ਨੰਬਰ ਚੌਂਕ ਵਿੱਚ ਬੈਠੇ ਹਾਂ। ਇੱਥੇ ਇੱਕ ਮਜ਼ਦੂਰ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਦੇ ਨਾਲ। ਗੱਡੀ ਕੋਈ ਮਾਰ ਕੇ ਜਾਣੀ ਕਿ ਕੁਚਲ ਕੇ ਉਹਨਾਂ ਨੂੰ ਚਲੀ ਜਾਂਦੀ ਹੈ। ਪਰਿਵਾਰ ਨੂੰ ਅੱਜ 4 ਦਿਨ ਹੋ ਗਏ, ਕੋਈ ਇਨਸਾਫ ਨਹੀਂ ਮਿਲਿਆ, ਨਾ ਪ੍ਰਸ਼ਾਸਨ ਵੱਲੋਂ ਤੇ ਨਾ ਹੀ ਸਰਕਾਰ ਵੱਲੋਂ। ਅੱਜ ਲਾਰੇ ਦੇ ਲਾਰਾ ਲਾਇਆ ਜਾਂਦਾ ਸਰਕਾਰ ਵੱਲੋਂ, ਜਾਣੀ ਕਿ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਇਨਸਾਫ ਆ ਤੁਹਾਨੂੰ ਮਿਲ ਜੂਗਾ, ਜਿਹੜਾ ਗੱਡੀ ਮਾਰ ਕੇ ਭੱਜਿਆ ਉਹਨੂੰ ਜਲਦ ਜਾਣੀ ਕਿ ਫੜ ਲਿਆ ਜਾਊਗਾ, ਪਰ ਅਜੇ ਤੱਕ ਕੋਈ ਨਹੀਂ ਫੜਿਆ ਗਿਆ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਪਰਿਵਾਰ ਵੱਲੋਂ ਜਾਣੀ ਕਿ ਇੱਥੇ ਇਨਸਾਫ ਲਈ ਧਰਨਾ ਲਾਇਆ ਗਿਆ। 4 ਦਿਨ ਹੋ ਗਏ ਨੇ, ਜਾਣੀ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ, ਉਧਰ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਉਹ ਵੀ ਜਾਣੀ ਕਿ ਇੱਥੇ ਰੱਖੀ ਗਈ ਆ। ਅਜੇ ਤੱਕ ਜਾਣੀ ਕਿ ਉਹ ਨੌਜਵਾਨ ਦਾ ਸੰਸਕਾਰ ਨਹੀਂ ਕੀਤਾ ਗਿਆ। ਸਾਡੇ ਨਾਲ ਇੱਥੇ ਕਾਲਾ ਸ਼ਰਮਾ ਜੀ ਨੇ, ਇਹ ਵੀ ਇੱਥੇ ਨੇੜੇ ਰਹਿੰਦੇ ਨੇ। ਕਾਲਾ ਸ਼ਰਮਾ ਜੀ, ਕੀ ਲੱਗਦਾ ਜਿਹੜੀ ਸਰਕਾਰ ਵਾਅਦੇ ਕਰਦੀ ਸੀ ਜਿਹੜੇ ਸਾਨੂੰ ਇਨਸਾਫ ਜਲਦੀ ਮਿਲ ਜੂਗਾ, ਇਹ ਗਰੀਬਾਂ ਦੀ ਸਰਕਾਰ ਹੈ, ਇਹ ਆਮ ਲੋਕਾਂ ਦੀ ਸਰਕਾਰ ਹੈ, ਅਜੇ ਤੱਕ ਪਰਿਵਾਰ ਨੂੰ ਜਾਣੀ ਕਿ 4 ਦਿਨ ਹੋ ਗਏ ਆ, ਇਨਸਾਫ ਨਹੀਂ ਮਿਲਿਆ?
ਤਾਰਾ ਜੀ, ਬਹੁਤ ਤੁਹਾਡਾ ਧੰਨਵਾਦ। ਇਹ ਜਿਹੜਾ ਬੱਚਾ ਡੈੱਡ ਬੋਡੀ ਦੇ ਰੂਪ ਦੇ ਵਿੱਚ ਪਿਆ ਨਾ, ਇਹ ਪਰਸੋਂ ਚੌਥੇ ਹੱਸਦਾ ਹੱਸਦਾ ਖੇਡਦਾ ਸੀ ਬਹੁਤ ਹੀ ਵਧੀਆ ਪਰਿਵਾਰ ਹੈ, ਸ਼ਰੀਫ ਪਰਿਵਾਰ ਹੈ, ਗ੍ਰੈਜੂਏਟ ਹੈ ਮੁੰਡਾ ਇਹ।
ਜੀ।
ਇਹ ਸੁਣਨ ਚ ਆਇਆ ਵੀ ਜਿਹੜੀ ਪੁਲਿਸ ਦੀ ਭਰਤੀ ਨਿਕਲੀ ਆ, ਉਹਦੇ ਵੀ ਫਾਰਮ ਮੁੰਡਾ ਭਰ ਕੇ ਗਿਆ ਸੀ। ਫਾਰਮ ਭਰਨ ਤੋਂ ਬਾਅਦ ਇਹ ਤਿੰਨ ਬੱਚੇ ਜਾ ਰਹੇ ਸੀ ਆਪਦੇ ਘਰ ਨੂੰ, ਦਾਣਾ ਮੰਡੀ ਦੇ ਸਾਹਮਣੇ ਜਾ ਕੇ ਇਹਨਾਂ ਦੇ ਮਗਰੋਂ ਆ ਕੇ ਗੱਡੀ ਵੱਜੀ ਹੈ। ਉਹ ਜਿਹੜੀ ਗੱਡੀ ਹੈ, ਉਹ ਇਹ ਨਹੀਂ ਪਤਾ ਹੁਣ ਕਿਹਦੀ ਹੈ, ਇਹ ਪੁਲਿਸ ਨੇ ਟਰੇਸ ਕਰਨੀ ਹੁੰਦੀ ਹੈ।
ਜੀ।
ਜੋ ਲੋਕ ਸੂਤਰ ਦੱਸਦੇ ਆ ਵੀ ਇਹ ਗੱਡੀ ਜੈਤੋ ਦੇ MLA ਦੇ ਕਿਸੇ ਨੇ ਦੀ ਕੀਤੀ ਹੈ।
ਜੀ।
ਚਲੋ ਉਸ ਨੂੰ ਇਹ ਜਿਹੜੀ ਸਾਡੀ ਮੰਗ ਹੈ, ਉਹ ਬੱਚਾ ਸਾਡਾ ਇੱਕ ਡੈੱਡ ਬੋਡੀ ਦੇ ਰੂਪ ਦੇ ਵਿੱਚ ਪਿਆ ਹੈ।
ਜੀ।
ਉਸ ਨੂੰ ਇਨਸਾਫ ਦਿੱਤਾ ਜਾਵੇ ਤੇ ਇਸ ਪਰਿਵਾਰ ਦੀਆਂ ਆਂਦਰਾਂ ਜਿਹੜੀਆਂ ਠੰਡੀਆਂ ਕੀਤੀਆਂ ਜਾਣ।
ਜੀ। ਜੀ।
ਤੇ ਪਰ ਕਾਰਨ ਕੀ ਹੈ, ਜਿਹੜਾ ਇੱਥੋਂ ਦਾ ਕੋਈ ਹਾਕਮ ਹੈ, ਉਹ ਜਿਹੜਾ ਆਪਦੇ ਜਾਣੀ ਕਿ ਨਸ਼ੇ ਦੇ ਵਿੱਚ ਹੈ, ਕਿਉਂਕਿ ਸਰਕਾਰਾਂ ਹੁੰਦੀਆਂ ਜਿਹੜੀਆਂ ਉਹ ਨਸ਼ੇ ਦੇ ਵਿੱਚ ਹੁੰਦੀਆਂ। ਇਸ ਕਰਕੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ, ਸਾਰੇ ਬੁਲਾਰੇ ਤੜਕੇ ਦੇ ਨਹੀਂ, ਪਰਸੋਂ ਚੌਥ ਦੇ ਬੁਲਾਰੇ ਇਹਨਾਂ ਨੂੰ ਬੇਨਤੀਆਂ ਹੀ ਕਰ ਰਹੇ ਆ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਵੀ ਉਹਨਾਂ ਬੰਦਿਆਂ ਨੂੰ ਟਰੇਸ ਕੀਤਾ ਜਾਵੇ, ਉਹ ਗੱਡੀ ਫੜ ਕੇ ਤੇ ਉਸ ਮੁਲਜ਼ਮ ਨੂੰ ਫੜ ਕੇ ਉਹ 'ਤੇ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜੋ ਅੱਗੇ ਅਦਾਲਤ ਦਾ ਫੈਸਲਾ ਹੈ ਉਹ ਚਲੋ ਸਾਨੂੰ ਮਨਜ਼ੂਰ ਹੈ। ਪਰ ਕਾਰਨ ਕੀ ਹੈ ਵੀ ਇਸ ਪਰਿਵਾਰ ਦੇ ਨਾਲ ਜਿਹੜਾ ਨਜਾਇਜ਼ ਜ਼ਿਆਦਾ ਧੱਕਾ ਹੋ ਰਿਹਾ, ਇਹ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਉਹਨੂੰ ਚੌਂਕ ਦੇ ਵਿੱਚ ਅਸੀਂ ਰੱਖ ਕੇ ਇਨਸਾਫ ਮੰਗ ਰਹੇ ਹਾਂ। ਕੀ ਤਾਰਾ ਜੀ, ਹਰੇਕ ਗੱਲ ਦੇ ਉੱਤੇ ਸਾਨੂੰ ਡੈੱਡ ਬੋਡੀਆਂ ਚੌਂਕ ਦੇ ਵਿੱਚ ਰੱਖ ਕੇ ਇਨਸਾਫ ਮੰਗਣਾ ਪਊਗਾ? ਇਹ ਸਰਕਾਰਾਂ ਕੀ ਸਾਡਾ ਕੋਈ ਇਮਤਿਹਾਨ ਲੈਂਦੀਆਂ? ਸਾਡੇ ਸਬਰ ਦਾ ਪਿਆਲਾ ਭਰ ਚੁੱਕਿਆ। ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਤੋਂ ਬੇਨਤੀ ਕਰ ਰਹੇ ਹਾਂ, ਪਰ ਜੇ ਬੇਨਤੀ ਸਾਡੀ ਨਾ ਮੰਨਣਗੇ ਫਿਰ ਅਸੀਂ ਇਹਨਾਂ ਨੂੰ ਚੇਤਾਵਨੀ ਦੇਵਾਂਗੇ। ਚੇਤਾਵਨੀ ਦੇਣ ਦਾ ਹਲੇ ਟਾਈਮ ਨਹੀਂ ਆਇਆ। ਜੇ ਚੇਤਾਵਨੀ ਦੇਣ ਦਾ ਟਾਈਮ ਆਇਆ ਉਹ ਚੇਤਾਵਨੀ ਵੀ ਦੇਵਾਂਗੇ। ਜਿਹੜਾ ਪਰਿਵਾਰ ਆ ਬਹੁਤ ਸ਼ਰੀਫ ਹੈ, ਕਿਉਂਕਿ ਇਸ ਪਰਿਵਾਰ ਨੂੰ ਅਸੀਂ ਅੱਜ ਨਹੀਂ ਜਾਣਦੇ, ਮੈਂ 30-35 ਸਾਲ ਤੋਂ ਜਾਣਦਾ। ਪਰਿਵਾਰ ਬਹੁਤ ਚੰਗਾ ਹੈ, ਸ਼ਰੀਫ ਪਰਿਵਾਰ ਹੈ, ਕਿਸੇ ਗੱਲ ਦੇ ਵਿੱਚ ਕੋਈ ਕਾਟਾਗਿਰੀ ਦੇ ਵਿੱਚ ਨਹੀਂ ਆਉਂਦਾ, ਚੰਗੀ ਕਾਟਾਗਿਰੀ ਦੇ ਵਿੱਚ ਇਹ ਲੋਕ ਆਉਂਦੇ ਆ। ਇਸ ਕਰਕੇ ਕਹਿੰਦੇ ਆ ਯਾਰ ਵੀ ਬੱਚਾ ਹੈ, ਜੇ ਮੰਨ ਕੇ ਚੱਲੋ ਕਿਸੇ ਧਨਾਢ ਦਾ, ਕਿਸੇ VIP ਦਾ ਬੱਚਾ ਮਰਿਆ ਹੁੰਦਾ ਤੇ ਅੱਜ ਤੁਸੀਂ ਦੇਖੋ ਵੀ ਆਹ ਉਹਨੂੰ ਚੌਂਕ ਦੇ ਵਿੱਚ ਧਰਨਾ ਲਾਉਣਾ ਪੈਣਾ ਸੀ। ਇਹ ਇੱਕ ਮਿਹਨਤਕਸ਼ ਪਰਿਵਾਰ ਹੈ, ਇਸ ਕਰਕੇ ਇਹਨੂੰ ਇਨਸਾਫ ਜਲਦ ਤੋਂ ਜਲਦ ਦਿੱਤਾ ਜਾਵੇ ਤੇ ਜਿਹੜੀ ਇਹ ਮੰਨ ਕੇ ਚੱਲੋ ਕੰਬਲੀ ਹੈ ਇਹਨੂੰ ਭਾਰੀ ਨਾ ਕੀਤਾ ਜਾਵੇ। ਜਿਵੇਂ ਜਿਵੇਂ ਭਿੱਜਦੀ ਹੈ ਉਵੇਂ ਉਵੇਂ ਭਾਰੀ ਹੋ ਰਹੀ ਹੈ। ਅਸੀਂ ਕਹਿੰਦੇ ਵੀ ਜਿਹੜੇ ਚੌਂਕ ਤੋਂ ਲੈ ਕੇ ਦਾਣਾ ਮੰਡੀ ਤੱਕ CCTV ਲੱਗਿਆ, ਉਹਨਾਂ ਨੂੰ ਚੈੱਕ ਕੀਤਾ ਜਾਵੇ। ਜਿਹੜੇ ਉਹ ਸਾਡੇ ਬੱਚੇ ਮੂਹਰੇ ਮੋਟਰਸਾਈਕਲ ਤੇ ਜਾ ਰਹੇ ਸੀ, ਉਹਨਾਂ ਦੇ ਮਗਰ ਜਿਹੜੀ ਵੀ ਗੱਡੀ ਆ ਰਹੀ ਹੈ, ਸਾਨੂੰ ਨਹੀਂ ਪਤਾ ਉਹ ਕੌਣ ਚਲਾ ਰਿਹਾ। ਇਹ ਪ੍ਰਸ਼ਾਸਨ ਦਾ ਕੰਮ ਹੈ ਉਸ ਨੂੰ ਫੜਨਾ ਤੇ ਸਾਡੇ ਦਾ ਗੈਸ ਹੈ, ਜੇ ਸਾਡੇ ਗੈਸਾਂ ਤੇ ਗੈਸ ਤੇ ਕੰਮ ਕਰਨਾ ਹੈ ਤੇ ਸਾਡੇ ਗੈਸ ਤੇ ਕੰਮ ਕਰ ਲੈ ਸਰਕਾਰ। ਅਸੀਂ ਦੱਸ ਰਹੇ ਹਾਂ ਵੀ ਫਲਾਣੇ ਪਿੰਡ ਦਾ, ਉਹਨੂੰ ਫੜਿਆ ਜਾਵੇ, ਉਹਨੂੰ ਟਰੇਸ ਕੀਤਾ ਜਾਵੇ ਤੇ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਇੱਕ ਮਾਨ ਸਾਹਿਬ ਕਹਿੰਦਾ ਹੁੰਦਾ ਸੀ ਵੀ ਲੋਕ ਵੱਡੇ ਹੁੰਦੇ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ। ਲੋਕਾਂ ਦਾ ਜਿਹੜਾ ਇਕੱਤਰ ਆ ਬਹੁਤ ਵੱਡੀ ਚੀਜ਼ ਆ। ਇਹੀ ਲੋਕ ਉਹ ਲੋਕ ਆ ਜਿਨ੍ਹਾਂ ਗਰੀਬਾਂ ਲੋਕਾਂ ਨੇ ਇਹ ਸਰਕਾਰ ਲੈ ਕੇ ਆਂਦੀ ਸੀ ਤੇ ਇਹਨਾਂ ਲੋਕਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਦਾ। ਇਹ ਸਰਕਾਰ ਬਣਾਉਣ ਜਾਣਦੇ ਆ ਤੇ ਇਹ ਲੋਕ ਸਰਕਾਰ ਡੇਗਣ ਵੀ ਜਾਣਦੇ ਆ।
ਬਿਲਕੁਲ, ਤੁਸੀਂ ਭਲੀ ਭਾਤੀ ਜਾਣਦੇ ਹੋ। ਅਸੀਂ ਇੱਕ ਸਰਕਾਰ ਨਹੀਂ, ਬਹੁਤ ਸਰਕਾਰਾਂ ਬਣਾਈਆਂ ਲੋਕਾਂ ਨੇ ਤੇ ਬਹੁਤ ਸਰਕਾਰਾਂ ਨੂੰ ਚੱਲਦਾ ਕੀਤਾ। ਉਹਨਾਂ ਦੋਨਾਂ ਪਿਛਲੀਆਂ ਸਰਕਾਰਾਂ ਨੂੰ ਚੱਲਦਾ ਕਰਕੇ ਹੀ ਆ ਤੀਜਾ ਬਦਲਾਅ ਲਿਆਂਦਾ ਸੀ। ਇਸ ਕਰਕੇ ਮੈਂ ਸਾਰੇ ਬੇਨਤੀਆਂ ਹੀ ਕਰ ਰਹੇ ਹਾਂ ਅਸੀਂ ਵੀ ਇਹ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ।
ਓਕੇ, ਧੰਨਵਾਦ।